ਆ ਮੇਰੀ ਮੈਡੀਕਲ ਹੁੰਦਾ ਹੈ ਨੀ ਮਹੌਤ ਜੇ ਬਲਤਾਂ ਹੁੰਦੇ ਨੇ। ਕੋਈ ਟੌਨ ਰੋਗ ਦੱਸ। ਇਹ ਸਾਰੀ ਰੋਗ ਦੇ। ਅੱਛਾ। ਤੇ ਫਿਰ ਕੌਣ ਕੌਣ ਸੀ ਨਾਲ ਹੋਰ ਕਿੰਨੇ ਬੰਦੇ ਸੀ? ਹੈ? ਮੇਟਾ ਲੋ। ਜਿੰਨੀ ਮੈਂ ਰਾਤ ਉਹ ਤਰੇ ਗਏ। ਅੱਛਾ। ਜਦ ਦੇ ਰਹਿਮੀ ਨਾਲ ਇੰਨਾ ਸਤਲ ਕਰਨਾ ਕਿ ਕੀ ਕੁਝ ਖਾਦਾ ਤੂੰ ਤੈਨਾਂ ਤਰ? ਥੈਂਕ ਯੂ। ਉਹਨੇ ਕੁਛ ਖਾਦਾ ਪੀਤਾ ਸੀ ਤਰਾ? ਨਹੀਂ। ਤ्रेन ਦੀ ਬੇਰਹਿਮੀ ਨਾਲ ਜ਼ਿੰਦਗੀ ਨਾਲ ਕਿਵੇਂ ਕਤਲ ਕੀਤਾ ਇਹ ਜਿਹੜਾ ਹਥਿਆਰ ਲੈ ਕੇ ਆਇਆ ਕਿ ਥੁਲੇ ਅਸੀਂ ਜਿੰਨੇ ਵੱਡੇ ਤੈ ਤਿਆਰ ਕਰਾਇਆ ਸਪੈਸ਼ਲ ਥੀਏਟਰ ਹਾਂ ਇਹ ਅੱਜ ਹੈ ਜੀ ਅੱਛਾ ਕਿੰਨੇ ਟਾਈਮ ਤੋਂ ਪਲੈਨਿੰਗ ਚੱਲ ਰਹੀ ਤੈਨੂੰ ਮਾਰਨ ਦੀ ਨਹੀਂ ਜੀ ਮੈਂ ਤਾਂ ਹੂੰ ਫਲਾਡੇ ਆਉਂਦਾ ਘਰੇ ਹੂੰ ਆਮ ਦਾ ਸੁਆਭ ਬਣੇ ਰਹੀ ਸੀ ਸਿੱਧਾ ਟਾਰਗੇਟ ਤੇ ਜੀ ਬੜਕੇ ਮੈਂ ਨਾ ਕੇਜ ਚਲ ਗਿਆ ਜਾਣਦੇ ਨੇ ਤੀ ਤੁਮਾਂ ਅਗਰ ਕਿੱਥੋਂ ਲੱਗੇ ਦੀ ਇਹਨਾਂ ਦੀ ਬਲੱਡ ਪਹਿਲਾਂ ਕਿ ਜਦੋਂ ਡਾਈਜਾ ਘੜਾ ਹੋਇਆ ਸੀਗਾ ਇਹਨਾਂ ਨੂੰ ਇਹਦਾ ਡਾਊਨ ਹੋਇਆ ਸੀ ਇਹ ਤੈਨੂੰ ਕਿਵੇਂ ਪਤਾ ਲੱਗਿਆ ਵੀ ਆ ਜਾਣਗੇ ਇਹ ਤਿੰਨੇ ਇਹਦਾ ਮਾਪ ਉਹ ਹੀ ਸਾਬਤ ਨਹੀਂ ਆਇਆ ਸੀ ਕਿ ਉਹ ਇਕੱਲਾ ਇਸ ਚੀਜ਼ ਦਾ ਪਸਤਾਵਾ ਹੈਗਾ ਹੁਣ ਐਡਾ ਤੁਹਾਨੂੰ ਬੋਲ ਸਕਦਾ ਕੱਲ ਇੱਕ ਆਪਣਾ ਸਿਟੀ 2 ਦੇ ਏਰੀਏ ਦੇ ਵਿੱਚ ਲੱਲੂਆਣਾ ਰੋਡ ਦੇ ਉੱਤੇ ਸਾਨੂੰ ਜਦੋਂ ਇਤਲਾਹ ਮਿਲੀ ਕਿ ਇੱਕ ਕੋਈ ਹਰ ਪਛਾਤੇ ਵਿਅਕਤੀ ਕਤਲ ਕਰਕੇ ਚਲੇ ਗਏ ਆਂ ਔਰ ਉਸ ਤੋਂ ਬਾਅਦ ਹੀ ਫਿਰ ਉਸੇ ਵੇਲੇ ਪੁਲਿਸ ਮੁਸ਼ਤਦੀ ਚਾਉਂਦਿਆਂ ਹੋਇਆਂ ਸਾਡੇ ਡੀਐਸਪੀ ਡੀ ਸਾਹਿਬ ਡੀਐਸਪੀ ਸਬਡਿਵੀਜ਼ਨ ਐਂਡ ਐਸਐਚਓ ਸਿਟੀ 2 ਇਹ ਸਾਰਿਆਂ ਦੀ ਜਿਹੜੀ ਟੀਮ ਨੇ ਫਿਰ ਚੰਗਾ ਕੰਮ ਕੀਤਾ ਵਿਦਰ 24 ਆਵਰਸ ਅਸੀਂ ਸਾਰਾ ਇਹ ਜਿਹੜਾ ਕ੍ਰੈਕ ਕਰ ਦਿੱਤਾ ਇਹਦੇ ਚ ਇਹ ਹੈ ਕਿ ਮ੍ਰਿਤਕ ਜਿਹੜੀ ਹੈ ਕਰਮਜੀਤ ਕੌਰ ਇਹਦੀ ਐਕਚੁਅਲ ਕੀ ਹੈ ਕਿ ਇਹਦੀ ਲੜਕੀ ਦੀ ਜਿਹੜੀ ਨਨਾਨ ਹੈ ਉਹਦੀ ਕਿਸੇ ਨਾਲ ਪਹਿਲਾਂ ਕੋਈ ਆਪਸ ਚ ਰਿਲੇਸ਼ਨ ਸੀਗਾ ਸੋ ਜਿਹਦੇ ਨਾਲ ਰਿਲੇਸ਼ਨ ਸੀਗਾ ਉਹਦਾ ਦੋਸ਼ੀ ਦਾ ਨਾਮ ਹੈ ਹਰਮੇਲ ਸਿੰਘ ਉਹਨੂੰ ਇਹ ਸੀਗਾ ਕਿ ਸਾਡੇ ਜਿਹੜੇ ਮੇਰੇ ਰਿਲੇਸ਼ਨ ਦੇ ਵਿੱਚ ਇਹ ਜਿਹੜੀ ਜਿਹਦੇ ਨਾਲ ਉਹਦੇ ਰਿਲੇਸ਼ਨ ਨੇ ਉਹਦੇ ਜਿਹੜਾ ਉਹਦੀ ਪਰਜਾਈ ਦਾ ਜਿਹੜਾ ਪਰਿਵਾਰ ਹੈ ਪਰਜਾਈ ਇਹ ਸਾਰੇ ਵਿੱਚ ਉਹਦੇ ੜਕਾ ਨੇ ਸੋ ਉਸ ਤਹਿਤ ਹੀ ਇਹਨੇ ਜਿਹੜਾ ਹੈ ਜਿਹੜੀ ਕਾਰਵਾਈ ਜਿਹੜੀ ਕੀਤੀ ਹੈ ਅਮਲ ਵਿੱਚ ਲਿਆਂਦੀ ਹੈ ਔਰ ਇਹਦੇ ਵਿੱਚ ਇਹ ਹੈ ਕਿ ਜਿਹੜੀ ਆ ਜਿਹੜੀ ਮਰਤਕ ਹੈ ਕਰਮਜੀਤ ਉਹਦੀ ਤੇ ਮੌਕੇ ਤੇ ਹੀ ਮੌਤ ਹੋ ਗਈ ਬਾਕੀ ਜਿਹੜੇ ਦੋ ਜਣੇ ਆ ਕਾਫੀ ਗੰਭੀਰ ਹਾਲਤ ਹੈ ਔਰ ਅਸੀਂ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਜੋ ਵੀ ਇਹਦਾ ਜੋ ਪਿੱਛੇ ਵੀ ਜਿਹਦਾ ਜਿਹਨੇ ਜਿਹਨੇ ਦਾ ਸਾਥ ਦਿੱਤਾ ਉਹ ਜੋ ਵੀ ਇਹਨੇ ਕੀਤਾ ਹੈ ਉਹ ਅਸੀਂ ਹੁਣ ਰਿਮਾਂਡ ਲੈ ਕੇ ਪੂਰੀ ਡੂੰਘਾਈ ਨਾਲ ਪੁੱਛਗਛ ਕਰਕੇ ਫਿਰ ਇਹਦੀ ਤਹ ਤੱਕ ਪਹੁੰਚਾਂਗੇ ਇਹਦਾ ਪਿਸ਼ੂਕਰ ਕੀ ਹੈ ਜੀ ਕਿਹੜਾ ਹਥਿਆਰ ਹੈ ਇਹ ਜਿਹਦੇ ਨਾਲ ਵਾਰ ਦਾਤੂ ਇਹ ਦੇਖੋ ਆ ਜਿਹੜਾ ਸਾਹਮਣੇ ਪਿਆ ਹੋਇਆ ਤੁਸੀਂ ਦੇਖ ਰਹੇ ਹੋ ਇਹ ਇੱਕ ਕਾਪਾ ਹੈ ਜਿਹੜਾ ਇਸ ਤਰ੍ਹਾਂ ਲੱਗਦਾ ਹੈ ਕਿ ਇਹਨੇ ਖੁਦ ਇਹਨੂੰ ਟੇਲਰ ਮੇਡ ਬਣਾਇਆ ਹੈ ਜੋ ਇਹਨੂੰ ਵੇਖਣ ਤੋਂ ਲੱਗਦਾ ਕਿ ਕਿ ਇਹਦੇ ਵਿੱਚ ਡਬਲ ਐਜ ਕੀਤਾ ਹੋਇਆ ਹੈ ਇਹਨੂੰ ਇਹਨੇ ਹੁਣ ਤੁਹਾਨੂੰ ਇਸ ਤਰ੍ਹਾਂ ਕਿਉਂਕਿ ਪੈਕ ਹੋ ਚੁੱਕਾ ਹੈ ਇਸ ਤਰ੍ਹਾਂ ਦਿਖਾ ਨਹੀਂ ਸਕਦੇ ਬਟ ਇਹ ਡਬਲ ਐਜ ਜਾਇ ਹੈ ਔਰ ਕਾਫੀ ਜਿੱਥੇ ਵੀ ਇਹ ਕਰਾਂ ਲੱਗ ਜਾਏ ਮਤਲਬ ਅੰਦਰਾਂ ਖਿੱਚ ਹੀ ਲਏਗਾ ਇਸ ਤਰ੍ਹਾਂ ਇਸ ਤਰ੍ਹਾਂ ਲੱਗਦਾ ਜਿਦਾਂ ਇਹਨੇ ਖੁਦ ਤਿਆਰ ਕਰਵਾਇਆ ਹੋਇਆ ਤੇ ਇਹ ਅਸੀਂ ਰਿਕਵਰ ਕਰ ਲਿਆ ਸਰ ਫਿਰ ਜਦੋਂ ਮੋਟਰਸਾਈਕਲ ਜਿਹੜਾ ਸੀਗਾ ਜਦਿੱਤੇ ਇਹਨੇ ਇੰਜਾਮ ਦਿੱਤਾ ਜਦੋਂ ਉਹਨਾਂ ਨੂੰ ਸੁੱਟ ਕੇ ਉਹ ਵੀ ਅਸੀਂ ਰਿਕਵਰ ਕਰ ਲਿਆ ਔਰ ਇਹਨੇ ਇਕਬਾਲ ਕਰ ਲਿਆ ਆਪਣਾ ਜੋ। ਅਸ਼ੋਕੜ ਕੀ ਹੈ ਸਰ? ਜਿਸ ਜਿਸ ਸਰ ਕਾਰਟ ਕੀ। ਕੋਈ ਅਸ਼ੋਕੜ ਅਸੀਂ ਟੁੰਗਾਈ ਨਾਲ ਅਜੇ ਦੇਖ ਰਹੇ ਹਾਂ ਉਦੋਂ ਤੱਕ ਉਹ ਹੁਣ ਅਸੀਂ ਪੁਸ਼ਕਸ਼ ਤੇ ਵਿੱਚ ਜੋ ਵੀ ਜਦੋਂ ਜੋ ਵੀ ਇਹਦਾ ਆਏਗਾ ਸਾਹਮਣੇ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ। ਬਾਕੀ ਮੇਨ ਇਹਦਾ ਇਹੀ ਸੀਗਾ ਕਿ ਜਿਹੜੀ ਇਹਦੀ ਜਿਸ ਤਰ੍ਹਾਂ ਜਿਹਦੇ ਨਾਲ ਇਹਦਾ ਰਿਲੇਸ਼ਨ ਨੇ ਇਹਨੂੰ ਮੇਨ ਉਹੀ ਸੀਗਾ ਕਿ ਉਹਦੇ ਨਾਲ ਇਹਦੀ ਹੁਣ ਅਣਬੰਨ ਚੱਲ ਰਹੀ ਹੈ ਤੇ ਇਹਨੂੰ ਇਹ ਸੀਗਾ ਕਿ ਇਹ ਪਰਿਵਾਰ ਜਿਹੜਾ ਉਹਦੇ ਵਿੱਚ ੜੇਕਾ ਉਹਦੇ ਕਰਕੇ ਇਹਨੇ ਮੇਨ ਇਸ ਸੀਨ ਨੂੰ ਅੰਜਾਮ ਦਿੱਤਾ। ਕੁੱਲ ਕਿੰਨੇ ਬੰਦੇ ਉੱਤੇ ਅਪੀਅਰ ਕੀਤੀਆਂ WiFi ਰਸੀ ਜਿਹੜੀ ਮੋਡਲੀ ਜਿਹੜੀ ਆ ਅਸੀਂ ਉਹ ਸਸਪੀਸ਼ਨ ਦੇ ਉੱਤੇ ਦਿੱਤੀ ਸੀਗੀ ਔਰ ਜਿਹੜਾ ਹੁਣ ਜਦੋਂ ਬਾਅਦ ਚ ਜਦੋਂ ਸਾਡੇ ਅਫਸਰ ਸਾਹਿਬਾਨ ਨੇ ਸਾਰਿਆਂ ਨੇ ਜਦੋਂ ਤਹਿ ਤੱਕ ਜਾ ਕੇ ਤੇ ਅਸਲ ਦੋਸ਼ੀ ਵੀ ਅਸੀਂ ਨਾਮਜ਼ਦ ਕਰ ਲਿਆ ਔਰ ਉਹਨੂੰ ਫੜ ਵੀ ਲਿਆ ਜਿਸ ਨੇ ਇਕਬਾਲ ਵੀ ਕਰ ਲਿਆ ਜੋ